ਵਿਚਾਰਾਂ ਦੀ ਆਰੰਭਤਾ ਫਤਿਹ ਦੀ ਸਾਂਝ ਨਾਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਿਚਾਰ ਇੱਕ ਖਾਸ ਵਿਸ਼ੇ ਵੱਲ ਹੈ। ਸਾਡਾ ਸਾਰਿਆਂ ਦਾ ਧਿਆਨ ਥੋੜ੍ਹਾ ਥੋੜ੍ਹਾ ਉੱਧਰ ਪੈਣਾ ਸ਼ੁਰੂ ਹੋਇਆ ਔਰ ਔਰ ਆਉਣ ਵਾਲੇ ਕੁਛ ਇੱਕ ਮਹੀਨਿਆਂ ਤੱਕ ਪੂਰੀ ਤਰ੍ਹਾਂ ਉਹ ਅਸੀਂ ਉਹਦੇ ਆਲੇ ਦੁਆਲੇ ਹੀ ਸੁਣਨ ਨੂੰ ਗੱਲਾਂ ਮਿਲਣਗੀਆਂ, ਔਰ ਉਹ ਹੈ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ। ਤਿਆਰੀਆਂ ਸ਼ੁਰੂ ਹੋ ਚੁੱਕੀਆਂ ਦੀਆਂ ਬੜੀਆਂ ਸੰਸਥਾਵਾਂ ਵੱਲੋਂ ਵੀ, ਕਮੇਟੀਆਂ ਵੱਲੋਂ, ਹੋਰ ਜਿੰਨੀਆਂ ਵੀ ਆਰਗੇਨਾਈਜੇਸ਼ਨ, ਜਿੰਨੀਆਂ ਵੀ ਜਥੇਬੰਦੀਆਂ ਧੜੇ ਨੇ, ਇਹਨਾਂ ਨੇ ਆਪਣੇ ਆਪਣੇ ਢੰਗ ਦੇ ਨਾਲ ਜਿਹੜਾ ਹੈ ਇਹ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਪ੍ਰੋਗਰਾਮ ਦੀ ਪਲੈਨਿੰਗ, ਪ੍ਰੋਗਰਾਮ ਜਿਹੜੇ ਨੇ ਇਹ ਉਲੀਕਣੇ ਸ਼ੁਰੂ ਕਰ ਦਿੱਤੇ ਨੇ। ਸਭ ਤੋਂ ਵੱਡੀ ਜਿਹੜੀ ਇਹਦੇ ਵਿੱਚ ਗੱਲ ਉਭਾਰ ਕੇ ਆਉਂਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ ਸਭ ਤੋਂ ਜ਼ਿਆਦਾ ਸੁਣਨ ਨੂੰ, ਕਿਉਂਕਿ ਉਸੀ ਦਾ ਇਹ ਸਾਢੇ ਤਿੰਨ ਸੌ ਸਾਲਾ ਪੁਰਬ ਹੈ, ਅਤੇ ਸਭ ਤੋਂ ਵੱਡੀ ਜਿਹੜੀ ਗੱਲ ਜਿਹੜੀ ਇਹਦੇ 'ਚ ਕੀਤੀ ਜਾਂਦੀ ਉਹ ਹੈ ਕਿ ਹਿੰਦੂ ਧਰਮ ਦੀ ਰੱਖਿਆ ਵਾਸਤੇ ਇਹ ਸ਼ਹਾਦਤ ਦਿੱਤੀ, ਜਦ ਕਿ ਇਹ ਕਿਸੇ ਖਾਸ ਧਰਮ ਦੀ ਗੱਲ ਨਹੀਂ ਸੀ, ਇਹ ਮਨੁੱਖੀ ਅਧਿਕਾਰਾਂ ਦੀ ਰਾਖੀ ਦਾ ਜਿਹੜਾ ਸਭ ਤੋਂ ਵੱਡਾ ਐਗਜ਼ਾਮਪਲ ਜਿਹੜਾ ਸੀ ਇਹ ਸੀ। ਤਾਂ ਉਹਨੂੰ ਉਸ ਅਧਿਕਾਰਾਂ ਦੀ, ਮਨੁੱਖੀ ਅਧਿਕਾਰਾਂ ਦੀ ਰਾਖੀ ਦਾ ਜਿਹੜਾ ਸੰਕਲਪ ਹੈ ਉਹਨੂੰ ਛੁਟਿਆ ਕੇ ਇੱਕ ਖਾਸ ਧੜੇ ਜਾਂ ਇੱਕ ਖਾਸ ਧਰਮ ਦੇ ਨਾਲ ਸੰਬੰਧਿਤ ਕਰ ਦੇਣਾ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਵਡਿਆਣਾ ਨਹੀਂ ਹੈ, ਉਸ ਨੂੰ ਅਸੀਂ ਸਮਝੋ ਕਿ ਹੋਰ ਛੁਟਿਆ ਕੇ ਪੇਸ਼ ਕਰ ਰਹੇ ਹਾਂ। ਸੋ ਇਹ ਇਸ ਗੱਲ ਦਾ ਅਸੀਂ ਧਿਆਨ ਰੱਖੀਏ। ਔਰ ਵੱਖਰੀਆਂ ਵੱਖਰੀਆਂ ਕਮੇਟੀਆਂ, ਵੱਖਰੇ ਵੱਖਰੇ ਧੜੇ ਜਿਹੜੇ ਨੇ ਉਹ ਇਹਨੂੰ ਮਨਾਉਣ ਦਾ ਜਿਹੜਾ ਪ੍ਰੋਗਰਾਮ ਉਲੀਕੀ ਬੈਠੇ ਨੇ। ਪਿਛਲੇ ਕੁਛ ਸਮੇਂ ਤੋਂ ਜਿਹੜੀ ਗੱਲ ਚੱਲ ਰਹੀ ਸੀ ਕਿ ਸ਼੍ਰੋਮਣੀ ਕਮੇਟੀ ਦੀ ਇੱਕ ਮੀਟਿੰਗਾਂ ਚੱਲ ਰਹੀਆਂ ਸੀ, ਇਸ ਨੂੰ ਕਿਸ ਤਰ੍ਹਾਂ ਮਨਾਇਆ ਜਾਏ, ਔਰ ਦਿੱਲੀ ਕਮੇਟੀ ਦੀਆਂ ਵੀ ਮੀਟਿੰਗਸ ਚੱਲ ਰਹੀਆਂ ਸੀ। ਚਲੋ ਬਾਕੀ ਜਥੇਬੰਦੀਆਂ ਧੜੇ ਜੋ ਕਰ ਰਹੇ ਨੇ, ਪਰ ਮਤਲਬ ਕੁਛ ਦਿਨਾਂ ਤੋਂ ਸਾਡਾ ਇਸ ਗੱਲ ਦੇ ਉੱਤੇ ਬੜਾ ਧਿਆਨ ਸੀ ਕਿ ਇਹਨਾਂ ਕਮੇਟੀਆਂ ਦੇ ਕੀ ਡਿਸੀਜ਼ਨ ਹੋਣਗੇ, ਕੀ ਸੋਚ ਹੋਏਗੀ। ਬਾਕੀ ਤਾਂ ਚਲੋ ਇੰਡੀਵਿਜੂਅਲੀ ਜਾਂ ਛੋਟੀਆਂ ਜਥੇਬੰਦੀਆਂ ਜੋ ਕਰ ਰਹੀਆਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਇਹ ਵੱਡੀਆਂ ਕਮੇਟੀਆਂ, ਵੱਡੇ ਇਹਨਾਂ ਦੇ ਬਜਟ ਨੇ ਔਰ ਵੱਡੇ ਵੱਡੇ ਅਹੁਦੇਦਾਰ ਜਿਹੜੇ ਇਹਨਾਂ ਦੇ ਨਾਲ ਬੈਠੇ ਨੇ। ਅਤੇ ਕਾਫੀ ਮੀਟਿੰਗਸ ਹੋਈਆਂ ਇਹਨਾਂ ਦੀਆਂ, ਅਤੇ ਮੀਟਿੰਗਸ ਤੋਂ ਬਾਅਦ ਜਿਹੜੀ ਹੈ ਦੋ ਦਿਨ ਤਿੰਨ ਦਿਨ ਪਹਿਲੇ ਦਾ ਜਿਹੜਾ ਇਹਨਾਂ ਦੇ ਮੀਟਿੰਗ ਦੇ ਰਿਜ਼ਲਟ ਨੇ ਉਹ ਇਹਨਾਂ ਨੇ ਡਿਕਲੇਅਰ ਕੀਤੇ, ਅਤੇ ਐਜ਼ ਯੂਜੂਅਲ ਜੋ ਜੋ ਸਾਨੂੰ ਇਹਨਾਂ ਤੋਂ ਉਮੀਦ ਸੀ ਉਸ ਤਰ੍ਹਾਂ ਦਾ ਹੀ ਰਿਜ਼ਲਟ ਆਏ ਨੇ। ਉਹਦੇ ਵਿੱਚ ਜਿਹੜੀ ਸ਼੍ਰੋਮਣੀ ਕਮ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਹੈ ਉਹ ਐਲਾਨ ਕੀਤਾ ਕਿ ਅਸੀਂ ਤਿੰਨ ਵੱਡੇ ਕੀਰਤਨ, ਨਗਰ ਕੀਰਤਨ ਕੱਢਾਂਗੇ।
ਇੱਕ ਦਿੱਲੀ ਤੋਂ ਅਨੰਦਪੁਰ ਸਾਹਿਬ, ਇੱਕ ਅਸਾਮ ਤੋਂ ਅਨੰਦਪੁਰ ਸਾਹਿਬ ਔਰ ਇੱਕ ਕਸ਼ਮੀਰ ਤੋਂ ਅਨੰਦਪੁਰ ਸਾਹਿਬ। ਸੋ ਇਹ ਬੜਾ ਵੱਡਾ ਫੈਸਲਾ ਉਹਨਾਂ ਨੇ ਲਿਆ ਕਿ ਤਿੰਨ ਨਗਰ ਕੀਰਤਨ ਕੱਢਣ ਦਾ ਅਸੀਂ ਫੈਸਲਾ ਕੀਤਾ, ਇਸ ਤਰ੍ਹਾਂ ਮਨਾਉਣਗੇ। ਅਤੇ ਸੇਮ ਡਾਇਰੈਕਸ਼ਨ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਐਲਾਨ ਕੀਤਾ ਜੀ ਕਿ ਅਨੰਦਪੁਰ ਉੱਥੋਂ ਸੋਰੀ ਹਜ਼ੂਰ ਸਾਹਿਬ ਤੋਂ ਦਿੱਲੀ ਤੱਕ ਦਾ ਨਗਰ ਕੀਰਤਨ। ਸੋ ਇਹ ਇਹਨਾਂ ਦੇ ਵੱਡੇ ਫੈਸਲੇ ਔਰ ਇਹਨਾਂ ਦੇ ਵੱਡੇ ਸ਼ਤਾਬਦੀ ਮਨਾਉਣ ਦੇ ਜਿਹੜੇ ਪ੍ਰੋਗਰਾਮ ਨੇ, ਇਹ ਇਹ ਆਏ ਨੇ ਕਿ ਇਹਨਾਂ ਨੂੰ ਸਿਰਫ ਨਗਰ ਕੀਰਤਨ ਤੋਂ ਇਲਾਵਾ ਹੋਰ ਕੁਛ ਵੀ ਸੁਝਾਈ ਨਹੀਂ ਦਿੰਦਾ ਇਹਨਾਂ ਨੂੰ ਕਿ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਕੀ ਦੇਣ ਹੈ ਦੁਨੀਆ ਨੂੰ, ਸਿੱਖੀ ਨੂੰ ਕੀ ਦੇਣ ਹੈ, ਮਨੁੱਖਾਂ ਨੂੰ ਕੀ ਦੇਣ ਹੈ, ਉਹਦੇ ਬਾਰੇ। ਅਤੇ ਉਸ ਗੱਲ ਸਿਰਫ ਜਿਹੜੇ ਹੈ ਉਹ ਆਪਣੇ ਉਸ ਨਗਰ ਕੀਰਤਨ ਦੇ ਵਿੱਚ ਜੋ ਪਿਛਲੇ ਨਗਰ ਕੀਰਤਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਜਾਂ ਜਿਹੜੀਆਂ ਬਾਕੀ ਸ਼ਤਾਬਦੀਆਂ ਮਨਾਈਆਂ ਗਈਆਂ, ਉਸੀ ਤਰ੍ਹਾਂ ਦਾ ਹੀ ਵਰਤਾਰਾ ਜਿਹੜਾ ਸਾਨੂੰ ਅੱਗੇ ਦੇਖਣ ਨੂੰ ਸਮਝਣ ਨੂੰ ਮਿਲਦਾ ਕਿ ਵੱਡੇ ਵੱਡੇ ਬੋਨ ਬੈਨਰ, ਪੋਸਟਰ, ਹਾਰ, ਇੱਕ ਸਰੋਪੇ ਔਰ ਲੈਕਚਰਬਾਜੀ ਔਰ ਇਹੀਓ ਕੁਛ ਸਾਰਾ ਕੁਛ ਹੋ ਕੇ ਇਹ ਜਿਹੜਾ ਸ਼ਤਾਬਦੀ ਮਨਾਈ ਜਾਏਗੀ। ਅਤੇ ਕੀ ਇਹਦੇ 'ਚੋਂ ਰਿਜ਼ਲਟ ਨਿਕਲੇਗਾ ਔਰ ਦੁਨੀਆ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਜਾਂ ਉਹਨਾਂ ਦੇ ਬਾਣੀ ਬਾਰੇ ਕੀ ਸੋਝੀ ਆਏਗੀ, ਇਹ ਹੁਣ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਕਿ ਇਹਦੇ 'ਚੋਂ ਕੀ ਰਿਜ਼ਲਟ ਕੱਢਦੇ ਨੇ ਜਾਂ ਕੀ ਸੋਚ ਕੇ ਇਹਨਾਂ ਨੇ ਇਹ ਪ੍ਰੋਗਰਾਮ ਪਲਾਨ ਕੀਤਾ। ਖੈਰ, ਉਹ ਉਹਨਾਂ ਦਾ ਜੋ ਕੰਮ ਹੈ ਉਹ ਕਰੀ ਜਾਣ। ਅਸੀਂ ਆਪਣੇ ਤੌਰ ਦੇ ਉੱਤੇ ਜਿਹੜੀ ਸਾਨੂੰ ਜੋ ਸਮਝ ਆਈ ਹੈ, ਜੋ ਅਸੀਂ ਕਰ ਸਕਦੇ ਹਾਂ, ਉਹ ਅਸੀਂ ਆਪਣੇ ਪੱਧਰ 'ਤੇ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਕਰਦੇ ਰਵਾਂਗੇ। ਅਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਅਗਰ ਇਤਿਹਾਸਕ ਪੱਖ ਦੇਖੀਏ ਜੀਵਨ ਦੇ ਹਿਸਾਬ ਨਾਲ ਕਿ ਜੋ ਜੀਵਨ ਉਹਨਾਂ ਨੇ ਬਿਤਾਇਆ ਜਿਸ ਢੰਗ ਦੇ ਨਾਲ, ਛੋਟਾ ਜਿਹਾ ਐਗਜ਼ਾਮਪਲ ਅਗਰ ਉਹਨਾਂ ਦੀ ਜੀਵਨ ਤੋਂ ਲਈਏ, ਸ਼ੁਰੂਆਤੀ ਜੀਵਨ ਤੋਂ, ਕਿ ਗੁਰੂ ਤੇਗ ਬਹਾਦਰ ਜਿਹੜਾ ਇਹ ਨਾਮ ਨਹੀਂ ਹੈ, ਇਹ ਖਿਤਾਬ ਹੈ, ਇਹ ਸਾਰੇ ਜਣ ਅਸੀਂ ਜਾਣਦੇ ਹਾਂ। ਇਹ ਖਿਤਾਬ ਦਿੱਤਾ ਗਿਆ, ਉਹ ਖਿਤਾਬ ਉਦੋਂ ਦਿੱਤਾ ਗਿਆ ਜਦੋਂ ਉਹਨਾਂ ਨੇ ਜੰਗ ਦੇ ਵਿੱਚ ਤੇਗ ਦੇ ਕਿਰਪਾਨ ਦੇ ਜੋਹਰ, ਆਪਣੀ ਤਲਵਾਰ ਦੇ ਜੋਹਰ ਦਿਖਾਏ। ਔਰ ਜਿਸ ਟਾਈਮ ਉਹ ਜੋਹਰ ਦਿਖਾ ਕੇ ਇਹ ਉਹਨਾਂ ਨੂੰ ਖਿਤਾਬ ਦਿੱਤਾ ਗਿਆ ਤੇਗ ਬਹਾਦਰ ਦਾ, ਉਸ ਟਾਈਮ ਉਹਨਾਂ ਦੀ ਉਮਰ ਸੀ ਤੇਰ੍ਹਾਂ ਸਾਲ। ਹੁਣ ਬੜੀ ਵੱਡੀ ਇੱਕ ਗੱਲ ਸੋਚਣ ਦੀ ਹੈਗੀ ਹੈ ਕਿ ਤੇਰ੍ਹਾਂ ਸਾਲ ਦੀ ਉਮਰ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਜੋਹਰ ਦਿਖਾਉਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ, ਔਰ ਜਿਸ ਮੈਦਾਨੇ ਜੰਗ ਦੇ ਵਿੱਚ ਤੇਰ੍ਹਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਜੋਹਰ ਦਿਖਾਏ, ਉਹ ਉਹਨਾਂ ਦੀ ਜੀਵਨ ਦੀ ਚੌਥੀ ਜੰਗ ਸੀ। ਤੁਸੀਂ ਹਿਸਾਬ ਲਾ ਲਓ ਕਿ ਜਿਹੜੀ ਪਹਿਲੀ ਜੰਗ ਹੋਈ ਹੋਏਗੀ ਉਸ ਟਾਈਮ ਕੀ ਉਮਰ ਹੋਏਗੀ। ਅਤੇ ਉਹ ਮਤਲਬ ਉਸ ਜਦੋਂ ਇਹ ਕੀਤਾ ਔਰ ਤੇਰ੍ਹਾਂ ਸਾਲ ਦੀ ਉਮਰ ਦੇ ਵਿੱਚ ਇਸ ਢੰਗ ਦੇ ਨਾਲ ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਨੇ ਯੋਧੇ ਬਣ ਕੇ ਅੱਗੇ ਵਿਚਰੇ ਅਤੇ ਉਹਨਾਂ ਨੂੰ ਤੇਗ ਬਹਾਦਰ ਦਾ ਖਿਤਾਬ ਦਿੱਤਾ ਗਿਆ, ਅਤੇ ਉਸ ਟਾਈਮ ਕੀ ਉਮਰ ਹੋਏਗੀ। ਸੋ ਕਹਿਣ ਦਾ ਮਤਲਬ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨ ਦੀ ਇੱਕ ਛੋਟੀ ਜਿਹੀ ਝਲਕ ਹੈ।
ਕਿ ਜ਼ਿੰਦਗੀ ਕਿਸ ਤਰ੍ਹਾਂ ਕੀਮਤੀ ਹੈ ਔਰ ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਨੂੰ ਕਿਸ ਢੰਗ ਦੇ ਨਾਲ ਗੁਣਾਂ ਦੇ ਨਾਲ ਭਰਪੂਰ ਕਰਨਾ, ਗੁਣ ਕਿੱਥੋਂ ਲੈਣੇ ਨੇ ਔਰ ਕਿੰਨੀ ਜਲਦੀ ਔਰ ਆਪਣੀ ਜੀਵਨ ਨੂੰ ਕਿਸ ਤਰ੍ਹਾਂ ਅਸੀਂ ਮਤਲਬ ਪਿਊਰੀਫਾਈ ਕਰਨਾ, ਉਹਨੂੰ ਵੱਧ ਤੋਂ ਵੱਧ ਰੱਬੀ ਗੁਣਾਂ ਦੇ ਨਾਲ ਉਹਨੂੰ ਭਰਪੂਰ ਕਰਕੇ ਜੀਵਨ ਕਿਸ ਤਰ੍ਹਾਂ ਬਿਤਾਉਣਾ। ਉਸ ਤੋਂ ਬਾਅਦ ਵੱਡੀ ਦੇਣ ਜਿਹੜੀ ਉਹਨਾਂ ਦੀ, ਉਹ ਸਭ ਤੋਂ ਵੱਡੀ ਦੇਣ ਹੈ ਬਾਣੀ। ਗੁਰੂ ਗ੍ਰੰਥ ਸਾਹਿਬ 'ਚ ਦਰਜ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ, ਉਨਾਹਠ ਸ਼ਬਦ, ਉਣਾਹਠ, ਉਨਾਹਠ ਸ਼ਬਦ, ਸਤਵੰਜਾ ਸ਼ਲੋਕ ਔਰ ਪੰਦਰਾਂ ਰਾਗਾਂ ਦੇ ਵਿੱਚ ਇਹ ਬਾਣੀ ਦਰਜ ਹੈ। ਸੋ ਯੁੱਧ ਦੇ ਮੈਦਾਨ ਦੇ ਵਿੱਚ ਜੋਹਰ, ਉੱਥੇ ਤੇਗ ਬਹਾਦਰ ਦਾ ਖਿਤਾਬ ਔਰ ਦੂਜੇ ਪਾਸੇ ਇਤਨੀ ਬਾਣੀ ਔਰ ਸ਼ਲੋਕ ਔਰ ਪੰਦਰਾਂ ਰਾਗਾਂ ਦਾ ਗਿਆਨ, ਉਹਦੇ ਵਿੱਚ ਬਾਣੀ ਦਰਜ। ਇਹ ਬੜੀ ਵੱਡੀ ਦੇਣ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਅਸੀਂ ਉਸ ਦੇਣ ਨੂੰ ਜਾਣ ਹੀ ਨਹੀਂ ਸਕੇ। ਜਾਣਾ ਜਾਣਾ ਅਸੀਂ ਆਪ ਜਾਣਾਂਗੇ ਤੇ ਅਸੀਂ ਕਿਸੇ ਦੂਸਰੇ ਨੂੰ ਦੱਸਾਂਗੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਜੋ ਬਾਣੀ ਇਹਨਾਂ ਦੀ ਦੀ ਹੁਣ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਵੱਖਰੀਆਂ ਪੋਥੀਆਂ ਵੀ ਮਿਲ ਜਾਂਦੀਆਂ, ਕਿਤਾਬਾਂ ਛੋਟੇ ਕਿਤਾਬਚੇ 'ਚ ਮਿਲ ਜਾਂਦੇ ਨੇ ਔਰ ਤੁਹਾਨੂੰ ਵੈਸੇ ਵੀ ਅਲੱਗ ਤੋਂ ਵੀ ਤੁਹਾਨੂੰ ਬਾਣੀ ਐਪਲੀਕੇਸ਼ਨ ਜਿਹੜੀਆਂ ਹੁੰਦੀਆਂ ਸਾਡੇ ਕੋਲ ਫੋਨ ਦੇ ਵਿੱਚ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੱਖਰੇ ਢੰਗ ਦੇ ਨਾਲ ਤੁਹਾਨੂੰ ਮਿਲ ਜਾਏਗੀ, ਤੁਸੀਂ ਸਟੱਡੀ ਕਰਨਾ ਉਹਦੀ। ਉਸ ਬਾਣੀ ਦੇ ਵਿੱਚ ਜਿਹੜੀ ਖਾਸ ਗੱਲ ਹੈ, ਪਹਿਲੀ ਗੱਲ ਤਾਂ ਜੋ ਮੈਨੂੰ ਦੇਖਣ ਨੂੰ ਮਿਲੀ ਹੈ, ਮੈਂ ਆਪਣੇ ਤੌਰ 'ਤੇ ਦੱਸ ਰਿਹਾ, ਸ਼ਬਦ ਦੀ ਲੰਬਾਈ ਬਹੁਤ ਛੋਟੀ ਹੈ। ਲੰਮੇਰੇ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੇ ਵਿੱਚ ਨਹੀਂ ਹੈਗੇ, ਪਹਿਲੀ। ਦੂਸਰਾ, ਜਿਤਨੇ ਵੀ ਸ਼ਬਦ ਨੇ, ਉਨਾਹਠ ਸ਼ਬਦ ਨੇ, ਉਨਾਹਠ ਦੇ ਉਨਾਹਠ ਸ਼ਬਦ ਦੀ ਪਹਿਲੀ ਪੰਕਤੀ ਰਹਾਉ ਦੀ ਹੈ। ਬਾਕੀ ਸਾਨੂੰ ਹੋਰ ਸ਼ਬਦਾਂ ਦੇ ਵਿੱਚ ਵਿੱਚ ਸੈਂਟਰ ਵਿੱਚ ਹੀ ਇੱਕ ਪਦੇ ਤੋਂ ਬਾਅਦ ਦੂਸਰਾ ਪਦਾ ਰਹਾਉ ਦਾ ਮਿਲਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਪਹਿਲਾ ਪਦਾ ਜਿਹੜਾ ਹੈ ਉਹ ਰਹਾਉ ਦਾ ਪਦਾ ਹੈ ਹਰ ਸ਼ਬਦ ਦੇ ਵਿੱਚ। ਔਰ ਖਾਸ ਗੱਲ ਜਿਹੜੀ ਹੈਗੀ ਕਿ ਜਿਤਨੀ ਜਿਹੜੀ ਭਾਸ਼ਾ, ਮੈਨੂੰ ਲੱਗਦਾ ਕਿ ਇਤਨੀ ਸੌਖੀ ਹੈ, ਉੱਤਰ ਭਾਰਤ ਦੇ ਵਿੱਚ ਘੱਟੋ ਘੱਟ ਜਿਹੜਾ ਥੋੜ੍ਹੀ ਬਹੁਤੀ ਹਿੰਦੀ ਜਾਣਦਾ ਜਾਂ ਦੂਸਰੀਆਂ ਭਾਸ਼ਾਵਾਂ, ਰਾਜਸਥਾਨੀ ਹੈ, ਪੁਆਧੀ ਹੈ, ਪੰਜਾਬੀ ਹੈ, ਅਵਧੀ ਹੈ, ਖੜੀ ਬੋਲੀ ਹੈ, ਉਰਦੂ ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਉਹ ਕਮਾਈ ਕੁਮਾਊਨੀ ਬੋਲੀ, ਕਈ ਮਤਲਬ ਉੱਤਰ ਭਾਰਤ ਦੀਆਂ ਜਿਤਨੀਆਂ ਵੀ ਬੋਲੀਆਂ ਨੇ, ਉਸ ਬੋਲੀ ਨੂੰ, ਕਿਸੇ ਵੀ ਬੋਲੀ ਨੂੰ ਜਾਣਦਾ ਨਾ, ਇਸ ਇਸ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨੂੰ ਮਤਲਬ ਆਰਾਮ ਨਾਲ ਸਹਿਜੇ ਪੜ੍ਹੇ ਨਾ, ਇੰਨੀ ਸੌਖੇ ਢੰਗ ਨਾਲ ਉਹਨੂੰ ਸਮਝ ਸਕਦਾ, ਕੋਈ ਔਖਾ ਨਹੀਂ ਹੈਗਾ। ਇਹ ਬੜੀ ਖਾਸੀਅਤ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ।
ਔਰ ਜਿਤਨੇ ਵੀ ਸ਼ਬਦ ਨੇ, ਉਹਨਾਂ ਸ਼ਬਦਾਂ ਨੂੰ ਅਸੀਂ ਗੌਰ ਨਾਲ, ਧਿਆਨ ਨਾਲ ਪੜ੍ਹਾਂਗੇ ਕਿ ਜੋ ਉਹਨਾਂ ਦਾ ਜੀਵਨ ਹੈ, ਉਸ ਜੀਵਨ ਨੂੰ ਦੀ ਹੀ ਝਲਕ ਜਿਹੜੀ ਹੈ ਉਸ ਬਾਣੀ ਦੇ ਵਿੱਚ ਪੈਂਦੀ ਹੈ। ਜਿਸ ਤਰ੍ਹਾਂ ਅਸੀਂ ਪੈਸੇ ਪਹਿਲੇ ਗੱਲ ਕੀਤੀ ਹੈ ਕਿ ਸਿਰਫ ਮਾਤਰ ਤੇਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਤੇਗ ਬਹਾਦਰ ਦਾ ਖਿਤਾਬ ਜਿੱਤਿਆ, ਤੇ ਕਿੰਨੀ ਉਮਰ ਤੋਂ ਉਹਨਾਂ ਨੇ ਯੁੱਧ ਕੌਸ਼ਲ ਜਿਹੜੇ ਸ਼ੁਰੂ ਕੀਤੇ ਹੋਣਗੇ ਸਿੱਖਣੇ। ਹਾਲਾਂਕਿ ਉਹਨਾਂ ਦੀ ਚੌਥੀ ਜੰਗ ਸੀ, ਅਸੀਂ ਪਹਿਲੇ ਜ਼ਿਕਰ ਕੀਤਾ। ਤੇ ਸਭ ਤੋਂ ਵੱਡੀ ਜਿਹੜੀ ਗੱਲ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ 'ਚੋਂ ਮਿਲਦੀ ਨਾ, ਉਹ ਹੈ ਕਿ ਮਨੁੱਖੀ ਜੀਵਨ ਦਾ ਜਿਹੜਾ ਸਮਾਂ ਹੈ ਨਾ, ਲਾਈਫ ਸਪੈਨ ਜਿਹੜਾ, ਉਹ ਇਤਨਾ ਕੀਮਤੀ ਹੈ, ਇੱਕ ਇੱਕ ਪਲ, ਇੱਕ ਇੱਕ ਦਿਨ, ਇੱਕ ਇੱਕ ਘੜੀ ਇਤਨੀ ਕੀਮਤੀ ਹੈ, ਇਹਨੂੰ ਜਿਤਨੀ ਜਲਦੀ ਤੂੰ ਅਵੇਅਰ ਹੋ ਜਾਏਗਾ, ਜਾਗ ਜਾਏਗਾ ਨਾ, ਉਹ ਆਪਣੀ ਜੀਵਨ ਨੂੰ ਸਵਾਰਨ ਨਾਲ ਤੁਰ ਪਏਗਾ ਨਾ, ਤੇਰਾ ਜੀਵਨ ਉਨਾ ਸੌਖਾ ਹੋ ਜਾਏਗਾ। ਇਹ ਖਾਸ ਗੱਲ ਹੈ ਕਿ ਆਪਣੇ ਜੀਵਨ ਨੂੰ ਸਵਾਰ ਬਿਨਾਂ ਟਾਈਮ ਖਰਾਬ ਕੀਤੇ ਹੋਏ। ਇੱਕ ਟਾਈਮ ਮੈਨੇਜਮੈਂਟ ਜਿਹਨੂੰ ਅਸੀਂ ਕਹਿੰਦੇ ਆ ਨਾ, ਇੱਕ ਤਾਂ ਟਾਈਮ ਮੈਨੇਜਮੈਂਟ ਹੁੰਦਾ ਘੜੀ ਦੇਖ ਕੇ, ਇੰਨੇ ਵਜੇ ਸਵੇਰੇ ਇੰਨੇ ਵਜੇ ਉੱਠਣਾ, ਇੰਨੇ ਵਜੇ ਮੈਂ ਤਿਆਰ ਹੋਣਾ, ਇੰਨੇ ਵਜੇ ਮੈਂ ਕੰਮ 'ਤੇ ਜਾਣਾ, ਇੰਨੇ ਵਜੇ ਮੈਂ ਨਾਸ਼ਤਾ ਕਰਨਾ, ਇੰਨੇ ਵਜੇ ਮੈਂ ਰੋਟੀ ਖਾਣੀ ਹੈ, ਬਿਲਕੁਲ ਟਾਈਮ ਸਿਰ, ਉਹ ਟਾਈਮ ਟਾਈਮ ਮੈਨੇਜਮੈਂਟ ਹੁੰਦਾ। ਇੱਕ ਟਾਈਮ ਮੈਨੇਜਮੈਂਟ ਹੁੰਦੀ ਹੈ ਜ਼ਿੰਦਗੀ ਦਾ ਟਾਈਮ ਮੈਨੇਜਮੈਂਟ, ਜਿਹਨੂੰ ਅਸੀਂ ਕਹਿੰਦੇ ਹਾਂ ਵੇਲਾ ਸੰਭਾਲਣਾ। ਉਹ ਟਾਈਮ ਮੈਨੇਜਮੈਂਟ ਹੁੰਦਾ ਕਿ ਆਪਣੀ ਜ਼ਿੰਦਗੀ ਦੇ ਜਿੰਨਾ ਟਾਈਮ ਮਿਲਿਆ ਤੈਨੂੰ, ਕਿੰਨੇ ਸਾਲ ਮਿਲੇ ਨੇ ਪਤਾ ਨਹੀਂ, ਲੇਕਿਨ ਉਸ ਟਾਈਮ ਨੂੰ ਕਿਸ ਤਰ੍ਹਾਂ ਸੰਭਾਲ ਕੇ ਅੱਗੇ ਵਧਣਾ ਜ਼ਿੰਦਗੀ ਦਾ, ਉਹ ਟਾਈਮ ਮੈਨੇਜਮੈਂਟ ਜ਼ਿਆਦਾ ਜ਼ਰੂਰੀ ਹੈ ਇਸ ਟਾਈਮ। ਹੁਣ ਬੰਦਾ ਟਾਈਮ ਸਿਰ ਸਵੇਰੇ ਉੱਠਦਾ ਹੋਏ, ਟਾਈਮ ਸਿਰ ਖਾਂਦਾ ਹੋਏ, ਟਾਈਮ ਸਿਰ ਨਾਸ਼ਤਾ ਕਰਦਾ, ਲੇਕਿਨ ਜ਼ਿੰਦਗੀ ਦੇ ਵਿੱਚ ਉਹਦੀ ਕੋਈ ਕੋਈ ਖੁਸ਼ੀ ਖੇੜਾ ਨਹੀਂ ਹੈ, ਹੈ ਨਾ। ਅੰਦਰ ਦੇ ਮਨ ਦੇ ਉਹਦੇ ਜਿਹੜੇ ਵਿਚਾਰ ਨੇ ਉਹ ਹੋਰ ਕਿਸਮ ਦੇ ਨੇ, ਮਤਲਬ ਜ਼ਿੰਦਗੀ ਜਿਹੜੀ ਖਚਤ ਹੈ ਕਿਸੇ ਹੋਰ ਤਰੀਕੇ ਦੇ ਨਾਲ। ਅਤੇ ਉਹ ਉਹਨੇ ਆਪਣੇ ਦਿਨ ਦਾ ਤਾਂ ਮੈਨੇਜ ਕਰ ਲਿਆ, ਲਾਈਫ ਮੈਨੇਜ ਨਹੀਂ ਕੀਤੀ। ਉਹ ਟਾਈਮ ਜ਼ਿੰਦਗੀ ਤਾਂ ਟਾਈਮ ਹੀ ਹੈ ਨਾ, ਜ਼ਿੰਦਗੀ ਦਾ ਨਾਮ ਕੀ, ਜ਼ਿੰਦਗੀ ਟਾਈਮ ਹੀ ਹੈ, ਹੋਰ ਕੀ, ਵਕਤ ਹੀ ਹੈ, ਹੋਰ ਕੀ। ਉਹ ਜ਼ਿੰਦਗੀ ਦਾ ਵਕਤ ਜਿਹੜਾ ਨਾ, ਉਹ ਵੇਲਾ ਸੰਭਾਲਣਾ ਜਿਹੜਾ ਨਾ, ਉਹ ਬੜਾ ਜ਼ਰੂਰੀ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜਿਹੜੀ ਹੈ ਨਾ, ਉਹ ਉਸ ਚੀਜ਼ ਨੂੰ ਦਰਸਾਉਂਦੀ ਹੈ। ਕਿਤੇ ਇਹ ਨਾ ਹੋਏ ਕਿ ਉਹ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਜਿਹੜਾ ਟਾਈਮ ਵਕਤ ਤੇਰੇ ਕੋਲ ਹੈਗਾ ਨਾ, ਅੱਜ ਜਿਹੜਾ ਜ਼ਿੰਦਗੀ ਦਾ ਮਿਲਿਆ, ਇਹਦੇ ਵਿੱਚ ਆਪ ਰੱਬੀ ਗੁਣਾਂ ਨੂੰ ਲੈ, ਇਹ ਗੁਣ ਤੇਰੇ ਕੰਮ ਆਉਣਗੇ। ਜਦੋਂ ਤੇਰੇ 'ਤੇ ਸਮਾਂ ਇਹੋ ਜਿਹਾ ਆਇਆ, ਤੇਰੇ ਕੋਲ ਗੁਣ ਨਹੀਂ ਹੈ ਨਾ, ਕੁਆਲਿਟੀ ਨਹੀਂ ਹੈ, ਸੋਚ ਨਹੀਂ ਹੈ, ਸਮਝ ਨਹੀਂ ਹੈ, ਅਤੇ ਜਦੋਂ ਉਹ ਸਾਹਮਣੇ ਕੋਈ ਚੀਜ਼ ਆਏਗੀ ਨਾ, ਤੂੰ ਉਸ ਉਹ ਵੇਲੇ 'ਤੇ ਤੂੰ ਡੋਲ ਜਾਏਗਾ, ਘਬਰਾ ਜਾਏਗਾ, ਵਕਤ ਤੇਰੇ ਕੋਲ ਸੰਭਲੇਗਾ ਨਹੀਂ, ਕਿਉਂਕਿ ਅੱਜ ਦਾ ਵੇਲਾ ਤੂੰ ਨਹੀਂ ਸੰਭਾਲਿਆ। ਸੋ ਇਹ ਬੜੀ ਖਾਸ ਗੱਲ ਜਿਹੜੀ ਹੈ ਇਹ ਸਾਰੀ ਬਾਣੀ ਦੇ ਵਿੱਚੋਂ ਮਿਲਦੀ। ਮੈਂ ਕੁਛ ਕੁਛ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰਦਾ, ਪੂਰਾ ਸ਼ਬਦ ਨਹੀਂ ਸ਼ੇਅਰ ਕਰਾਂਗੇ, ਸਿਰਫ ਰਹਾਉ ਦੀ ਪੰਕਤੀ। ਉਸ ਰਹਾਉ ਦੀ ਪੰਕਤੀ ਤੋਂ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਕਿਸ ਡਾਇਰੈਕਸ਼ਨ ਵੱਲ ਜਾ ਰਹੀ ਹੈ ਔਰ ਸਾਨੂੰ ਕੀ ਸੇਧ ਦੇ ਰਹੀ ਹੈ, ਸਾਨੂੰ ਪਤਾ ਲੱਗ ਜਾਏਗਾ।
ਸ਼ਬਦ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਬਸੰਤ ਰਾਗ, ਬਸੰਤ ਮਹਿਲਾ ਨੌਵਾਂ। ਕਹਾਂ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹੀਨ ਅਜਹੂ ਜਾਗ। ਹੁਣ ਕਿੰਨਾ ਵੱਡਾ ਮਤਲਬ ਕਿ ਇਹ ਕਿਹੜੇ ਪਾਸੇ ਤੁਰਿਆ ਪਿਆ, ਕਛ ਬਿਗਰਿਓ ਨਾਹੀ, ਅੱਜ ਸਮਝ ਆਈ ਤੇ ਹੁਣੇ ਜਾਗ, ਟਾਈਮ ਖਰਾਬ ਨਾ ਕਰ। ਇੱਕ ਰਹਾਉ ਦੀ ਪੰਕਤੀ ਹੈ, ਮਤਲਬ ਬੰਦੇ ਨੂੰ ਇੱਕਦਮ ਮਤਲਬ ਹਲੂਣਾ ਦੇ ਦਿੰਦੇ ਨੇ ਕਿ ਬਈ ਵਕਤ ਜਿੰਨਾ ਤੇਰੇ ਕੋਲ, ਚਲੋ ਤੈਨੂੰ ਨਹੀਂ ਪਤਾ ਸੀ, ਨਹੀਂ ਪਤਾ ਸੀ, ਜੇ ਅੱਜ ਪਤਾ ਲੱਗ ਗਿਆ ਤੇ ਇੱਕਦਮ ਅਲਰਟ ਹੋ ਜਾ, ਜਾਗ ਜਾ। ਕਿਤਨੇ ਹੀ ਸ਼ਬਦ ਅਸੀਂ ਇਹਦੇ 'ਚ ਅਸੀਂ ਡਿਸਕਸ, ਮਤਲਬ ਅਲੱਗ-ਅਲੱਗ ਜਿੰਨੇ ਵੀ ਗੁਰੂ ਤੇਗ ਬਹਾਦਰ ਜੀ ਸ਼ਬਦ ਮੇਰੇ ਸਾਹਮਣੇ ਆਏ ਨੇ, ਮੈਂ ਤੁਹਾਡੇ ਨਾਲ ਉਹਨੂੰ ਸਾਂਝ ਕਰਨ ਦੀ ਕੋਸ਼ਿਸ਼ ਕਰਾਂਗਾ, ਜਿੰਨੇ ਮੇਰੇ ਕੋਲ ਮੈਂ ਨੋਟ ਕਰ ਸਕਿਆ। ਤਿਲੰਗ ਮਹਿਲਾ ਨੌਵਾਂ ਕਾਫੀ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਦ ਬਿਰਾਤ ਹੈ ਫੂਟੇ ਘਟ ਜਿਉ ਪਾਣੀ। ਇੱਕ ਇੱਕ ਪਲ ਤੇਰਾ ਜ਼ਿੰਦਗੀ ਦਾ ਬੀਤ ਰਿਹਾ, ਛਿਨ ਛਿਨ ਔਜ ਔਦ ਬਿਰਾਤ ਹੈ, ਮਤਲਬ ਚੇਤਨਾ ਹੈ ਤਾਂ ਚੇਤ ਲੈ, ਇਮੀਡੀਏਟ ਚੇਤ ਲੈ, ਜਾਗ ਜਾ, ਉੱਠ। ਮਤਲਬ ਇਹ ਹਲੂਣਾ ਦੇ ਰਹੇ ਨੇ ਇਨਸਾਨ ਨੂੰ। ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ ਕਹਿਓ ਮਾਨ ਲੋ ਮੇਰੋ। ਕਿਸ ਵੱਲ ਸੇ ਗੱਲ ਚੱਲ ਰਹੀ ਹੈ? ਅਵਸਰ ਬੀਤਿਓ ਜਾਤ ਹੈ, ਵਕਤ ਬੀਤਦਾ ਜਾ ਰਿਹਾ ਹੈ, ਪਲ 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 ਪਰ ਤੇਰੀ ਜ਼ਿੰਦਗੀ ਦਾ ਜਿਹੜਾ ਲਾਈਫ ਸਪੈਨ ਹੈ ਉਹ ਘਟਦਾ ਜਾ ਰਿਹਾ ਹੈ। ਜਾਗ, ਉੱਠ, ਸੋਝੀ ਲੈ, ਹੁਣੇ ਕਰ, ਕੱਲ੍ਹ ਤੇ ਨਾ ਛੋੜ, ਕੱਲ੍ਹ ਪਤਾ ਨਹੀਂ ਆਉਣਾ ਨਹੀਂ ਆਉਣਾ ਜਾਂ ਕਿਹੋ ਜਿਹਾ ਆਉਣਾ। ਮਤਲਬ ਇਮੀਡੀਏਟ ਜਿਹੜਾ ਨਾ ਅਵੇਅਰ ਹੋ ਜਾ। ਇੱਕ ਇੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਖਾਸੀਅਤ ਜਿਹੜੀ ਸਾਨੂੰ ਸਮਝ ਆਉਂਦੀ ਹੈ ਕਿ ਕਿਸ ਡਾਇਰੈਕਸ਼ਨ ਵੱਲ ਜਾ ਰਹੀ ਹੈ। ਬਿਲਾਵਲ ਮਹਿਲਾ ਨੌਵਾਂ। ਜਾਂ ਮੈਂ ਭਜਨ ਰਾਮ ਕੋ ਨਾਹੀ, ਤੈ ਨਰ ਜਨਮ ਅਕਾਰਤ ਖੋਇਆ, ਯਹ ਰਾਖੋ ਮਨ ਮਾਹੀ। ਜਾਂ ਮੈਂ ਭਜਨ ਰਾਮ, ਜਿਹਨੇ ਗੁਣ ਕਾ ਧਾਰਨ ਨਹੀਂ ਕੀਤੇ ਨਾ ਜ਼ਿੰਦਗੀ ਦੇ ਵਿੱਚ, ਇਹ ਜਨਮ ਅਕਾਰਤ ਹੈ, ਬੀਤ ਗਿਆ ਐਵੇਂ ਹੀ, ਖਤਮ। ਇਹ ਇਹ ਸਮਝ ਲੈ, ਜਾਂ ਰਾਖੋ ਮਨ ਮਾਹੀ, ਇਹ ਸਮਝ ਲੈ, ਜੇ ਗੁਣ ਨਹੀਂ, ਕੁਆਲਿਟੀ ਨਹੀਂ ਹੈ ਨਾ ਤੇਰੇ ਅੰਦਰ, ਤੇ ਕੁਛ ਵੀ ਨਹੀਂ ਹੈ।
ਬਸੰਤ ਮਹਿਲਾ ਨੌਵਾਂ। ਮਨ ਕਹਾਂ ਬਿਸਾਰਿਓ RAM ਨਾਮ, ਤਨ ਬਿਨਸੈ ਜਮ ਸਿਓ ਪਰੇ ਕਾਮ। ਇਹ ਤਨ ਬਿਨਸ ਰਿਹਾ। ਮਨ ਕਹਾਂ ਵਿਸਾਰਿਓ ਰਾਮ, ਰਾਮ ਦਾ ਨਾਮ ਜਿਹੜਾ ਹੈ, ਉਹ ਗੁਣ ਜਿਹੜੇ ਨੇ ਉਹਨੂੰ ਤੂੰ ਵਿਸਾਰ ਲਿਆ, ਔਰ ਤਨ ਤੇ ਤੇਰਾ ਖਿਨ ਖਿਨ ਖਤਮ ਹੋ ਰਹੀ ਹੈ ਨਾ, ਉਹ ਤੇਰਾ ਵਕਤ ਬੀਤਦਾ ਜਾ ਰਿਹਾ, ਉਹ ਨਹੀਂ ਰੁਕਣਾ। ਸੋ ਇਹ ਅਸੀਂ ਅੱਗੇ ਬੜਾ ਸ਼ਬਦ ਹੈ, ਇਹ ਜਗ ਧੂਏ ਕਾ ਪਹਾੜ ਤੈ ਸਾਚਾ ਮਨ ਮਾਨਿਆ ਕਹਿ ਵਿਚਾਰ। ਉਹ ਸਾਰੀ ਇਹ ਮੈਂ ਇਸ ਕਰਕੇ ਰਹਾਉ ਦੀ ਪੰਕਤੀਆਂ ਦੱਸ ਰਿਹਾ। ਰਹਾਉ ਦੀ ਪੰਕਤੀ ਹੀ ਸਾਰੇ ਸ਼ਬਦ ਦਾ ਸੈਂਟਰਲ ਆਈਡੀਆ ਹੁੰਦਾ। ਜਿੱਥੇ ਇਹ ਪੰਕਤੀ ਹੈ, ਸਾਰਾ ਸ਼ਬਦ ਫਿਰ ਉਸੇ ਡਾਇਰੈਕਸ਼ਨ 'ਚ ਜਾ ਰਿਹਾ ਹੁੰਦਾ। ਅਸੀਂ ਸੋਚ ਸਕਦੇ ਹਾਂ ਕਿ ਇਸ ਪੂਰਾ ਸ਼ਬਦ ਜਿਹੜਾ ਹੈ ਕਿਸ ਜਿਹੜੀ ਹੈ ਡਾਇਰੈਕਸ਼ਨ ਵੱਲ ਸਾਨੂੰ ਕੀ ਸੇਧ ਦੇ ਰਿਹਾ। ਸਾਰੰਗ ਮਹਿਲਾ ਨੌਵਾਂ। ਕਹਾਂ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਬਿਖਿਆ ਰਸ ਰਚਿਓ, ਰਾਮ ਸਰਣ ਨਹੀਂ ਆਵੈ। ਕਿੱਥੇ ਜਨਮ ਗਵਾਉਂਦਾ ਪਿਆ? ਮਤਲਬ ਜੇ ਆਪ ਉਹਨਾਂ ਨੇ ਉਹ ਕਰਕੇ ਦਿਖਾਇਆ ਨਾ ਕਿ ਕਿਹੜੀ ਉਮਰ ਦੇ ਵਿੱਚ ਉਹਨਾਂ ਨੇ ਯੁੱਧ ਕੌਸ਼ਲ ਜਿੱਤੇ। ਔਰ ਦੇਖੋ, ਗੁਰੂ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਅਸੀਂ ਸਾਰਾ ਪੜ੍ਹਾਂਗੇ ਨਾ, ਬਹੁਤ ਘੱਟ ਟਾਈਮ ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਬਿਤਾਇਆ। ਸਾਰੀ ਜ਼ਿੰਦਗੀ ਉਹਨਾਂ ਨੇ ਭਰਮਣ ਪ੍ਰਚਾਰ ਦਾ ਕੀਤਾ ਸੀ। ਜਾਣਦੇ ਹਾਂ ਕਿ ਗੁਰੂ ਗੁਰੂ ਨਾਨਕ ਸਾਹਿਬ ਤੋਂ ਬਾਅਦ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਭ ਤੋਂ ਜ਼ਿਆਦਾ ਭਰਮਣ ਹੈ, ਜਿਹੜਾ ਉਹਨੇ ਘੁੰਮ ਘੁੰਮ ਕੇ ਪ੍ਰਚਾਰ ਕੀਤਾ ਸਿੱਖੀ ਦਾ, ਔਰ ਬੜੀ ਦੂਰ ਦੂਰ ਤੱਕ ਐਸੀ ਐਸੀ ਜਗ੍ਹਾ ਤੱਕ ਜਿੱਥੇ ਗੁਰੂ ਗੁਰੂ ਨਾਨਕ ਸਾਹਿਬ ਗਏ ਸੀ, ਉੱਥੇ ਉੱਥੇ ਵੀ ਦੁਬਾਰਾ ਗਏ ਨੇ, ਔਰ ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਜਗ੍ਹਾ 'ਤੇ ਉਹਨਾਂ ਨੇ ਭਰਮਣ ਕੀਤੇ। ਸੋ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਜੋ ਜੀਵਨ ਜੀਵਿਆ, ਉਹਨੂੰ ਬਾਣੀ 'ਚ ਦੱਸਿਆ। ਉਹ ਬਾਣੀ ਬਾਣੀ ਔਰ ਜੀਵਨ ਇੱਕ ਦੂਸਰੇ ਦਾ ਰਿਫਲੈਕਸ਼ਨ ਹੈ। ਜੈ ਜੈਵੰਤੀ ਮਹਿਲਾ ਨੌਵਾਂ। ਜੈ ਜੈਵੰਤੀ ਰਾਗ ਅਸੀਂ ਜਾਣਦੇ, ਗੁਰੂ ਤੇਗ ਬਹਾਦਰ ਸਾਹਿਬ ਦਾ ਇਕੱਲਾ ਰਾਗ ਹੈ। ਇਹਦੇ 'ਚ ਕੀ ਕਹਿੰਦੇ ਨੇ? ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪੁਰਾਣ ਸਮਝਤ ਨ ਰਹੇ ਅਜਾਨ, ਕਾਲ ਕੋ ਪਹੁੰਚੇ ਆਨ ਕਹਾਂ ਜੈ ਪਾਜ ਰੇ। ਕਿੱਥੇ ਜਾਏਗਾ ਭੱਜ ਕੇ ਕਾਲ? ਕਾਲ ਤੇ ਤੇਰੇ ਕੋਲ ਆਈ ਜਾ ਰਿਹਾ। ਉਹ ਤੇ ਵਰ ਵਕਤ ਤੇਰਾ ਦਿਨ ਬ ਦਿਨ ਇੱਕ ਇੱਕ ਦਿਨ ਕਰਕੇ ਨਿਕਲਦਾ ਜਾ ਰਿਹਾ। ਬੀਤ ਜਾ ਹੈ ਬੀਤ ਜਾ, ਜਨਮ ਅਕਾਜ ਬੀਤੀ ਜਾ ਰਿਹਾ। ਲਾਸਟ ਮੂਮੈਂਟ ਤੇ ਇਹ ਤੇ ਸਾਡੇ ਸਾਹਮਣੇ ਦੀ ਗੱਲਾਂ ਨਾ, ਆਖਰੀ ਟਾਈਮ ਆਉਂਦਾ, ਫਿਰ ਬੰਦਾ ਕਹਿੰਦਾ ਮੈਂ ਕੁਛ ਨਹੀਂ ਕੀਤਾ। ਲੱਖਾਂ ਕਰੋੜਾਂ ਕਮਾਉਣ ਵਾਲੇ ਵੀ ਨਾ ਹੱਥ ਜੋੜ ਦਿੰਦੇ ਨੇ, ਜੀਵਨ ਐਵੇਂ ਹੀ ਗਿਆ, ਐਵੇਂ ਖਤਮ ਹੋ ਗਈ ਜ਼ਿੰਦਗੀ ਮੇਰੀ। ਉਹ ਵੀ ਕਹਿੰਦੇ ਨੇ ਪਤਾ ਨਹੀਂ ਕਿੱਥੇ ਬੀਤ ਗਿਆ ਵਕਤ, ਪਤਾ ਨਹੀਂ ਲੱਗਾ ਕੀ ਕੀਤਾ ਸੀ। ਪ੍ਰਾਪਰਟੀਆਂ, ਬੈਂਕ ਬੈਲੈਂਸ ਕਰੋੜਾਂ ਅਰਬਾਂ ਦੇ ਨੇ, ਫਿਰ ਵੀ ਉਹ ਕਹਿੰਦੇ ਨੇ ਪਤਾ ਨਹੀਂ ਜ਼ਿੰਦਗੀ ਐਵੇਂ ਹੀ ਗਈ ਸਾਡੀ। ਇਹ ਪਛਤਾਵਾ ਉਸ ਟਾਈਮ 'ਤੇ ਹੁੰਦਾ, ਪਰ ਕਹਿੰਦੇ ਤੂੰ ਅੱਜ ਚੇਤ ਲੈ ਹੁਣੇ। ਇਹ ਵੀ ਰਹਾਉ ਦੀ ਪੰਕਤੀ ਹੈ।
ਇੱਕ ਹੋਰ ਸ਼ਬਦ ਜੈ ਜੈਵੰਤੀ ਜੀ, ਜੈ ਜੈਵੰਤੀ ਮਹਿਲਾ ਨੌਵਾਂ। ਰਾਮ ਭਜ ਰਾਮ ਭਜ ਜਨਮ ਸਿਰਾਤ ਹੈ, ਕਹੋ ਕਹਾਂ ਬਾਰ ਬਾਰ ਸਮਝਤ ਨਹਿ ਕਹੂ ਗਵਾਰ, ਬਿਨਸਤ ਨਹਿ ਲਗੇ ਬਾਰ ਉਰੇ ਸਮ ਗਾਤ ਹੈ। ਮਤਲਬ ਵਕਤ ਜਿਹੜਾ ਤੇਰਾ ਬੀਤਦਾ ਪਿਆ, ਹਰ ਸ਼ਬਦ ਦੇ ਵਿੱਚ ਇਸ ਇਹ ਪੂਰਾ ਸ਼ਬਦ ਫਿਰ ਉਸੇ ਡਾਇਰੈਕਸ਼ਨ ਵਾਲੀ ਹੈ। ਅਸੀਂ ਸ਼ਬਦ ਡਿਸਕਸ ਨਹੀਂ ਕਰ ਰਹੇ, ਸਿਰਫ ਰਹਾਉ ਦੀ ਪੰਕਤੀ ਕਰ ਰਹੇ ਹਾਂ। ਸੋ ਇਹ ਬੜੇ ਸਾਰੇ ਐਗਜ਼ਾਮਪਲ ਜੋ ਮੇਰੇ ਸਾਹਮਣੇ ਦੇਖਣ ਚ ਆਏ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੇ ਵਿੱਚੋਂ, ਅਸੀਂ ਉਹ ਡਿਸਕਸ ਕਰ ਰਹੇ ਕਿ ਕਿਹੜੇ ਕਿਹੜੇ ਸ਼ਬਦ ਉਹਨਾਂ ਦੀ। ਸਾਰੰਗ ਮਹਿਲਾ ਨੌਵਾਂ। ਮਨ ਕਰ ਕਬਹੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹੋ ਨਿਸ ਬਾਸੁਰ, ਕੀਨੋ ਆਪਣੋ ਪਾਇਓ। ਮਨ ਕਰ ਕਬੂ ਨਾ ਹਰ ਗੁਣ ਗਾਏ ਨੇ, ਬੜੀ ਵਾਰੀ ਬੜੀ ਵਾਰੀ ਗਾਏ ਨੇ, ਰਾਮ ਰਾਮ ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ ਬੜੀ ਵਾਰ ਕੀਤਾ, ਪਰ ਕਹਿੰਦੇ ਮਨ ਕਰ, ਮਨ ਕਰਕੇ ਕਦੀ ਨਹੀਂ ਕੀਤਾ। ਅਸੀਂ ਕਹਿੰਦੇ ਆ ਨਾ ਬੱਚੇ ਨੂੰ ਪੜ੍ਹਾਈ 'ਚ ਫੇਲ ਹੋ ਗਿਆ, ਪੜ੍ਹਿਆ ਤੇ ਸਾਰਾ ਸਾਲ ਹੈ, ਕੋਈ ਟਿਊਸ਼ਨ ਨਹੀਂ ਜਾਂਦਾ ਰਿਹਾ, ਸਕੂਲ ਵੀ ਜਾਂਦਾ ਰਿਹਾ, ਕਹਿੰਦਾ ਮਨ ਲਾ ਕੇ ਨਹੀਂ ਪੜ੍ਹਿਆ ਤਾਂ ਫਿਰ ਤੂੰ, ਇਹੀ ਕਹਿੰਦੇ ਆ ਨਾ, ਪੜ੍ਹਿਆ ਤੇ ਬਹੁਤ ਹੈ, ਕਿਤਾਬਾਂ ਬਸਤਾ ਬੜਾ ਭਾਰਾ, ਟਿਊਸ਼ਨਾਂ ਬੜੀਆਂ ਪੜ੍ਹੀਆਂ, ਦੋ ਦੋ ਤਿੰਨ ਤਿੰਨ ਟਿਊਸ਼ਨਾਂ ਵੀ ਲਾਈਆਂ, ਸਕੂਲ ਵੀ ਜਾਂਦਾ ਸੀ, ਅਟੈਂਡੈਂਸ ਵੀ ਪੂਰੀ ਹੈ, ਫਿਰ ਨੰਬਰ ਨਹੀਂ ਆਏ, ਕਿਉਂ? ਮਨ ਕਰਕੇ ਨਹੀਂ ਪੜ੍ਹਿਆ, ਤੂੰ ਪੜ੍ਹਾਈ ਮਨ ਲਾ ਕੇ ਨਹੀਂ ਕੀਤੀ। ਸੋ ਉਹ ਉਸ ਡਾਇਰੈਕਸ਼ਨ 'ਚ ਕਰਕੇ ਮਨ ਕਰ ਕਬੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹੋ, ਉਹ ਵਿਖਿਆ ਦੀ ਸ਼ਕਤੀ ਦੇ ਵਿੱਚ ਹੀ ਰਹੋ, ਨਿਸ ਬਾਸੁਰ, ਸਾਰਾ ਨਿਸ ਬਾਸੁਰ ਮਤਲਬ ਦਿਨ ਰਾਤ ਆਪਣੇ ਮਨ ਦੀਆਂ ਹੀ ਕਰਦਾ ਰਿਹਾ, ਤੂੰ ਜ਼ਿੰਦਗੀ ਬੀਤ ਗਈ ਹੈ ਨਾ। ਇਹ ਸਾਰਾ ਸ਼ਬਦ ਵੀ ਅੱਗੇ ਉਹੀ ਉਸੀ ਡਾਇਰੈਕਸ਼ਨ 'ਚ ਹੈ, ਕਹਾਂ ਕਹੋ ਮੈਂ ਆਪਣੀ ਕਰਨੀ ਜੈ ਬਿਧ ਜਨਮ ਗਵਾਇਓ, ਕਹਿ ਨਾਨਕ ਸਭ ਔਗੁਣ ਮੁਝ ਮੇ ਰਾਖ ਲਿਓ ਸਰਨਾਇਓ। ਇਹ ਸਾਰਾ ਸ਼ਬਦ ਉਸੀ ਡਾਇਰੈਕਸ਼ਨ ਦੇ ਵਿੱਚ ਹੀ ਹੈ। ਅਗਲਾ ਸ਼ਬਦ ਮਾਰੂ ਰਾਗ, ਮਾਰੂ ਮਹਿਲਾ ਨੌਵਾਂ। ਮਾਈ ਮੈਂ ਜਨ ਕੋ ਮਾਨ ਨਾ ਤਿਆਗਿਓ, ਸੌਰੀ ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਸੌਰੀ ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਮਾਇਆ ਕੇ ਮਦ ਜਨਮ ਸਿਰਾਇਓ, ਰਾਮ ਭਜਨ ਨਹੀਂ ਲਾਗਿਓ। ਮਨ ਨੂੰ ਸਮਝਾ ਰਹੇ ਨੇ, ਮਨ ਕਿ ਉਹਦਾ ਉਹਦਾ ਮਨ ਤਿਆ ਮਾਨ ਤੇ ਤਿਆਗਿਆ ਨਹੀਂ, ਤੂੰ ਹੰਕਾਰ ਦੇ ਵਿੱਚ ਰਿਹਾ, ਹੰਕਾਰ ਹੰਕਾਰ ਦੇ ਵਿੱਚ ਹੀ ਸਾਰੀ ਜ਼ਿੰਦਗੀ ਬੀਤ ਗਈ। ਮਾਇਆ ਕੇ ਮਦ ਜਨਮ ਗਵਾਇਓ ਸਿਰਾਇਓ, ਸਾਰਾ ਜਨਮ ਜਿਹੜੀ ਹੈ ਉਹ ਸਾਰੀ ਜ਼ਿੰਦਗੀ ਐਵੇਂ ਬੀਤ ਗਈ। ਅਗਲਾ ਸ਼ਬਦ ਇਹ ਵੀ ਰਹਾਉ ਦੀ ਪੰਕਤੀ, ਪਹਿਲੀ ਪਹਿਲੀ ਪੰਕਤੀ ਰਹਾਉ ਦੀ ਮਿਲੇਗੀ ਸਾਨੂੰ। ਮਾਰੂ ਮਹਿਲਾ ਨੌਵਾਂ। ਅਬ ਮੈਂ ਕਹਾਂ ਕਰੋ ਰੀ ਮਾਈ, ਸਗਲ ਜਨਮ ਬਿਖੀਅਨ ਸਿਓ ਖੋਇਆ, ਸਿਮਰਿਓ ਨਾਹੀ ਕਨਾਈ।
ਸਾਰਾ ਜਨਮ ਐਵੇਂ ਹੀ ਗਵਾਤਾ, ਹੁਣ ਮੈਂ ਕੀ ਕਰਾਂ, ਵਕਤ ਬੀਤ ਗਿਆ। ਜਦੋਂ ਪਛਤਾਵੇ ਦੀ ਗੱਲ ਕਿ ਹੁਣ ਵਕਤ ਤੇ ਵਾਪਸ ਨਹੀਂ ਆਉਣਾ ਨਾ ਕਦੀ, ਇੱਕ ਪਲ ਵੀ ਵਾਪਸ ਨਹੀਂ ਆਉਂਦਾ, ਜ਼ਿੰਦਗੀ ਤੇ ਬੜੀ ਦੂਰ ਦੀ ਗੱਲ ਹੈ। ਰਾਮਕਲੀ ਰਾਗ ਦੇ ਵਿੱਚ ਮਹਿਲਾ ਨੌਵਾਂ, ਰਾਮਕਲੀ ਮਹਿਲਾ ਨੌਵਾਂ। ਪ੍ਰਾਣੀ ਨਾਰਾਇਣ ਸੁਧ ਲੇਹ, ਛਿਨ ਛਿਨ ਔਦ ਘਟੈ ਨਿਸ ਬਾਸੁਰ, ਬਿਰਥਾ ਜਾਤ ਹੈ ਇਹ। ਛਿਨ ਛਿਨ, ਪਲ ਪਲ ਇਹ ਜ਼ਿੰਦਗੀ ਬੀਤੀ ਜਾ ਰਹੀ ਹੈ। ਸੋ ਸਾਰੇ ਸ਼ਬਦਾਂ ਦੀ ਅਸੀਂ ਦੇਖੋ ਡਾਇਰੈਕਸ਼ਨ ਕਿੱਧਰ ਹੈਗੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਇਹ ਜ਼ਿੰਦਗੀ ਜਿਹੜੀ ਹੈ ਨਾ, ਲਾਈਫ ਜਿਹੜੀ ਹੈ, ਇਸ ਨੂੰ ਸਵਾਰ, ਇਸ ਨੂੰ ਅਵੇਅਰ ਹੋ ਜਾ, ਜਾਗ ਜਾ, ਇਹਨੂੰ ਸਹੀ ਪਾਸੇ ਲਾ ਲੈ, ਅਜਾਈਂ ਨਾ ਗਵਾ। ਗੌੜੀ ਰਾਗ, ਗੌੜੀ ਮਹਿਲਾ ਨੌਵਾਂ। ਸਾਧੋ ਗੋਬਿੰਦ ਕੇ ਗੁਣ ਗਾਓ, ਮਾਨਸ ਜਨਮ ਅਨਮੋਲਕ ਪਾਇਓ, ਬਿਰਥਾ ਕਹਾਂ ਗਵਾਇਓ। ਇੰਨਾ ਅਮੋਲਕ ਤੈਨੂੰ ਇੰਨਾ ਕੀਮਤੀ ਜੀਵਨ ਮਿਲਿਆ, ਮਤਲਬ ਇਹ ਜ਼ਿੰਦਗੀ ਰਹਿੰਦੇ ਹੋਏ ਨਾ ਸਾਨੂੰ ਜ਼ਿੰਦਗੀ ਦੀ ਕੀਮਤ ਨਹੀਂ ਪਤਾ ਲੱਗਦੀ। ਸਾਰੇ ਸਰੀਰ ਦੇ ਅੰਗ ਸਾਡੇ ਕੋਲ ਹੁੰਦੇ ਨੇ, ਸਾਨੂੰ ਉਹਦੀ ਕੀਮਤ ਨਹੀਂ ਪਤਾ ਲੱਗਦੀ। ਇੱਕ ਅੰਗ ਜਰਾ ਜਿਹਾ ਡੈਮੇਜ ਹੋਏ ਨਾ, ਸਾਨੂੰ ਪਤਾ ਲੱਗਦਾ ਕਿ ਉਹ ਕੀ ਹੈ, ਉਹਦੀ ਕੀ ਕੀਮਤ ਹੈ। ਇੱਕ ਇੱਕ ਚੀਚੀ ਉਂਗਲੀ 'ਤੇ ਵੀ ਹਲਕਾ ਜਿਹਾ ਚੋਟ ਲੱਗ ਜਾਏ ਨਾ, ਤੇ ਸਾਨੂੰ ਪਤਾ ਲੱਗਦਾ ਕਿ ਅਸੀਂ ਇਸ ਇਸ ਉਂਗਲ ਨਾਲ ਕੀ ਕੀ ਕੰਮ ਕਰਦੇ ਹਾਂ। ਜਦੋਂ ਉੱਥੇ ਹੱਥ ਪੈਂਦਾ ਨਾ, ਪਤਾ ਲੱਗਦਾ ਯਾਰ ਸਾਡੀ ਉਂਗਲ ਕਿੱਥੇ ਕੰਮ ਆਉਂਦੀ ਹੈ, ਜਾਂ ਹੋਰ ਵੱਡੇ ਔਰਗਨ ਦੀ ਤਾਂ ਗੱਲ ਹੀ ਛੱਡ ਦਿਓ ਨਾ। ਸੋ ਇਹ ਜਨਮ ਹੈ, ਇਹ ਸਰੀਰ ਹੈ, ਇਹ ਇਤਨਾ ਅਮੋਲਕ ਹੈ ਕਿ ਅਸੀਂ ਇਸ ਇਸ ਪਾਸੇ ਅਸੀਂ ਧਿਆਨ ਨਹੀਂ ਦਿੱਤਾ। ਔਰ ਨੌਵੇਂ ਮਹੱਲੇ ਦੇ ਸ਼ਲੋਕ ਜਦੋਂ ਸ਼ੁਰੂ ਹੁੰਦੇ ਨੇ, ਪਹਿਲਾ ਸ਼ਲੋਕ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜਹ ਬਿਧ ਜਲ ਕੋ ਮੀਨ। ਸੋ ਇਹ ਜਨਮ ਜਿਹੜਾ ਨਾ, ਜੇ ਗੁਣ ਗੋਬਿੰਦ ਦੇ ਨਹੀਂ ਗਾਏ ਨਾ, ਭਾਵ ਗੁਣ ਧਾਰਨ ਨਹੀਂ ਕੀਤੇ ਰੱਬੀ ਗੁਣਾਂ ਨੂੰ, ਤੇ ਇਹ ਅਕਾਰਤ ਹੀ ਹੈ। ਔਰ ਹਰ ਭਜ ਮਨਾ ਜਹ ਬਿਧ ਜਲ ਕੋ ਮੀਨ, ਚਾਰ ਅੱਖਰ ਦੇ ਵਿੱਚ ਨਾ, ਸਿਰਫ ਚਾਰ ਅੱਖਰ, ਜਹ ਬਿਧ ਜਲ ਕੋ ਮੀਨ, ਇਹ ਚਾਰ ਅੱਖਰਾਂ ਦੇ ਵਿੱਚ ਸਿਮਰਨ ਦੀ ਟੈਕਨੀਕ ਦੱਸ ਦਿੱਤੀ ਹੈ ਕਿ ਮੱਛਲੀ ਜਿਹੜੀ ਹੈ ਜਲ ਦੇ ਵਿੱਚ ਰਹਿੰਦੀ ਹੋਈ ਕਿਸ ਤਰ੍ਹਾਂ ਰਹਿੰਦੀ ਹੈ। ਉਹ ਕਦੀ ਪਾਣੀ ਪਾਣੀ, ਵਾਟਰ ਵਾਟਰ, ਜਲ ਜਲ ਨਹੀਂ ਕਰਦੀ। ਤੇ ਮੂੰਹ ਚੋਂ ਜਿਹੜਾ ਕਹਿੰਦੇ ਨਾ ਕਿ ਅਸੀਂ ਤੁਸੀਂ ਰਟਨ ਕਰੀ ਜਾਓ ਕਿਸੇ ਖਾਸ ਲਫ਼ਜ਼ ਦਾ ਤੇ ਤੁਹਾਨੂੰ ਕੋਈ ਪ੍ਰਾਪਤੀ, ਉਹ ਕਹਿੰਦੇ ਉਹ ਮਛਲੀ ਜਲ ਜਲ ਪਾਣੀ ਪਾਣੀ ਨਹੀਂ ਕਰਦੀ, ਬਸ ਉਹਨੂੰ ਇਹ ਪਤਾ ਕਿ ਮੈਂ ਇਸ ਤੋਂ ਬਾਹਰ ਨਿਕਲੀ ਤੇ ਮੈਂ ਮਰ ਜਾਵਾਂਗੀ। ਤੇ ਮੂੰਹ ਚੋਂ ਸਾਰਾ ਦਿਨ ਤੂੰ ਰਟਨ ਕਰਦਾ ਰਹੇ ਕੋਈ ਇੱਕ ਅੱਖਰ ਦਾ ਨਾਮ, ਤੇ ਤੂੰ ਉਹ ਗੁਣ ਧਾਰਨ ਨਹੀਂ ਕੀਤੇ। ਜੈ ਬਿਧ ਜਲ ਕੋ ਮੀਨ, ਤੂੰ ਜ਼ਿੰਦਗੀ 'ਚ ਸਿਮਰਨ ਕਰਨਾ ਨਾ ਜਾਂ ਰੱਬੀ ਨਾਮ ਲੈਣਾ, ਤੇ ਸਿਰਫ ਇਹਨੂੰ ਪਤਾ ਕਿ ਜੇ ਰੱਬੀ ਗੁਣ ਨਾ ਹੋਏ ਤੇ ਆਖਾਂ ਜੀਵਾਂ ਵਿਸਰੈ ਮਰ ਜਾਵਾਂ, ਮੈਂ ਮਰ ਜਾਵਾਂਗਾ, ਮੇਰੀ ਮੌਤ ਹੈ ਮਛਲੀ ਵਾਂਗ। ਇਹ ਸਿਮਰਨ ਹੈ, ਇਹ ਗੁਣ ਗਾਣੇ ਨੇ।
ਇਹਨੂੰ ਕਹਿੰਦੇ ਨੇ ਗੁਣਾਂ ਦਾ, ਗੁਣਾਂ ਨੂੰ ਗਾਣਾ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ। ਸੋ ਇਹ ਇਹ ਕਿਤਨੇ ਸ਼ਬਦ ਅਸੀਂ ਡਿਸਕਸ ਕਰ ਲਏ, ਹੋਰ ਵੀ ਸ਼ਬਦ ਅਸੀਂ ਖੋਜ ਸਕਦੇ ਹਾਂ। ਮਤਲਬ ਜਿਹੜੀ ਖਾਸ ਗੱਲ ਇਹਦੇ ਵਿੱਚ ਜੋ ਮੈਨੂੰ ਦੇਖਣ ਨੂੰ ਮਿਲੀ ਹੈ ਬਾਣੀ ਦੇ ਵਿੱਚੋਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸੇਧ ਜਿਹੜੀ ਹੈ ਇਨਸਾਨ ਨੂੰ, ਉਹ ਇਹੀ ਹੈ ਕਿ ਇਮੀਡੀਏਟ ਜਿਹੜਾ ਨਾ ਆਪਣੇ ਜ਼ਿੰਦਗੀ ਦੇ ਜਨਮ ਨੂੰ ਸਵਾਰ, ਟਾਈਮ ਮੈਨੇਜ ਕਰ। ਟਾਈਮ ਮੈਨੇਜ ਦਾ ਮਤਲਬ ਅਸੀਂ ਪਹਿਲੇ ਸਮਝ ਚੁੱਕੇ ਹਾਂ ਕਿ ਟਾਈਮ ਮੈਨੇਜ, ਘੜੀ ਵਾਲਾ ਟਾਈਮ, ਉਹ ਵੀ ਤਾਂ ਹੋਣਾ ਹੀ ਚਾਹੀਦਾ ਵੈਸੇ, ਕਿ ਟਾਈਮ ਸਿਰ ਉੱਠਣਾ, ਟਾਈਮ ਸਿਰ ਖਾਣਾ, ਟਾਈਮ ਸਿਰ, ਲੇਕਿਨ ਜ਼ਿੰਦਗੀ ਦਾ ਜਿਹੜਾ ਟਾਈਮ ਮੈਨੇਜਮੈਂਟ ਹੈ ਕਿ ਜ਼ਿੰਦਗੀ ਦੇ ਵਿੱਚ ਮੈਂ ਕਰਨ ਕੀ ਆਇਆ ਔਰ ਕਰਨਾ ਕੀ ਪਿਆ ਔਰ ਕਰਨਾ ਕੀ ਹੈ, ਕਿਉਂਕਿ ਇੱਕ ਇੱਕ ਪਲ ਜਿਹੜਾ ਨਾ ਸਾਡਾ ਇਹ ਕੋਈ ਕਿਸ- ਕਿਸੇ ਉਮਰ ਤੇ 'ਚ ਬੈਠਾ, ਕੋਈ ਕਿਸੇ ਉਮਰ 'ਚ ਬੈਠਾ, ਅੱਗੇ ਕਿੰਨੀ ਉਮਰ ਹੈ ਕਿਸੇ ਨੂੰ ਨਹੀਂ ਕੁਛ ਪਤਾ। ਲੇਕਿਨ ਜੋ ਵੀ ਹੈ, ਜੇ ਅੱਜ ਅਸੀਂ ਸ- ਕਿਸੇ ਨੂੰ ਇਸ ਬਾਣੀ ਦੇ ਵਿੱਚੋਂ ਕੋਈ ਸੋਝੀ ਆਏ, ਕੋਈ ਸਮਝ ਆਏ, ਤਾਂ ਸਾਡਾ ਸਭ ਤੋਂ ਵੱਡਾ ਫਰਜ਼ ਇਹੀ ਬਣਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨੂੰ ਅਮ, ਘੋਖੀਏ, ਵਿਚਾਰੀਏ, ਉਹਦੀ ਸਟੱਡੀ ਕਰੀਏ, ਇਤਿਹਾਸ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਦਾ ਸਟੱਡੀ ਕਰੀਏ ਔਰ ਆਪਣੇ ਜੀਵਨ ਨੂੰ ਸਵਾਰਨ ਵੱਲ ਚੱਲੀਏ। ਇਹੀ ਸਭ ਤੋਂ ਵੱਡੀ ਸ਼ਤਾਬਦੀ ਮਨਾਈ ਹੈ। ਤੇ ਜੇ ਅਸੀਂ ਇਹ ਕਰ ਲਿਆ ਨਾ, ਇਹ ਸਾਰੇ ਸ਼ਬਦਾਂ ਦੀ ਅ, ਘੋਖ ਵਿਚਾਰ ਕਰ ਲਈ ਔਰ ਅਗਲੇ ਅਪ- ਅਗਲੇ ਤੱਕ ਪਹੁੰਚਾ ਦਿੱਤਾ, ਚਾਹੇ ਆਪਣੇ ਪਰਿਵਾਰ ਤੱਕ ਹੀ ਹੋਏ ਜਾਂ ਜਿੱਥੇ ਜਿੱਥੇ ਅਸੀਂ ਕਰ ਸਕਦੇ ਹਾਂ ਉੱਥੇ ਤੱਕ ਪਹੁੰਚਾ ਲਿਆ ਨਾ, ਤੇ ਫਿਰ ਸਮਝੋ ਕਿ ਅਸੀਂ ਸ਼ਤਾਬਦੀ ਮਨਾ ਲਈ। ਫਿਰ ਅਸੀਂ ਕਿਸੇ ਦਾ ਮੂੰਹ ਨਹੀਂ ਦੇਖਾਂਗੇ ਕਿ ਕਮੇਟੀਆਂ ਕੀ ਕੀ ਮਨਾ ਰਹੀਆਂ, ਉਹ ਕੀ ਕਰ ਰਹੇ ਨੇ, ਉਹ ਕਰੀ ਜਾਣ ਜੋ ਉਹਨਾਂ ਨੇ ਕਰਨਾ, ਜੋ ਉਹਨਾਂ ਨੇ ਅਮ, ਤਰੀਕੇ ਨਾਲ ਵਰਤਣਾ ਉਹਨੂੰ ਵਰਤ ਲੈਣ। ਔਰ ਜਿਸ ਤਰ੍ਹਾਂ ਪਹਿਲੇ ਗੱਲ ਕੀਤੀ ਹੈ ਕਿ ਅਸੀਂ ਕਿਸੇ ਵੀ ਅ, ਰਾਜਨੀਤਿਕ, ਕਿਸੇ ਵੀ ਆਗੂ, ਕਿਸੇ ਵੀ ਅ, ਤ- ਜਥੇਦਾਰਾਂ ਦੇ ਭਰੋਸੇ ਨਾ ਰਹੀਏ ਤੇ ਉਹ ਆ ਕੇ ਕੋਈ ਕਰੇਗਾ। ਸਾਡਾ ਫਰਜ਼ ਬਣਦਾ ਅਸੀਂ ਨਾ ਕਹੀਏ ਕਿ ਸਾਡਾ ਕੋਈ ਆਗੂ ਨਹੀਂ ਹੈਗਾ। ਅਸੀਂ ਗੁ- ਗੁਰੂ ਗ੍ਰੰਥ ਸਾਹਿਬ ਸਾਡੇ ਆਗੂ ਨੇ, ਅਸੀਂ ਆਪ ਅਸੀਂ ਅੱਗੇ ਹੋ ਕੇ ਅੱਗੇ ਵਧ ਬਈ ਕਿ ਅਸੀਂ ਕੀ ਕਰ ਸਕਦੇ ਹਾਂ, ਕੋਈ ਕੀ ਕਰੇਗਾ ਨਾ ਕਰੇ, ਉਹ ਅਸੀਂ ਉਹਦੇ ਤੇ ਕਿਸੇ ਤੇ ਭਰੋਸਾ ਕਰਦੇ ਹੀ ਨਹੀਂ। ਔਰ ਆਉਣ ਵਾਲਾ ਵਕਤ ਜਿਹੜਾ ਹੈ ਹੁਣ ਇਹ ਪੂਰੀ ਤਰ੍ਹਾਂ ਜਿਹੜਾ ਨਾ ਇਹ ਇਹ ਹੁਣ ਕੁਛ ਮਹੀਨਿਆਂ ਬਾਅਦ ਨਵੰਬਰ ਦੇ 'ਚ ਅਮ, ਵੱਡਾ ਸਮਾਗਮ ਹੋਣਾ ਔਰ ਇਹ ਜੋ- ਜੋ ਟਾਈਮ ਪੀਰੀਅਡ ਵਿੱਚ ਹੈਗਾ ਦੋ ਤਿੰਨ ਮਹੀਨੇ ਦਾ, ਇਸ ਟਾਈਮ ਪੀਰੀਅਡ ਦੇ ਵਿੱਚ ਇਸ ਸ਼ਤਾਬਦੀ ਨੂੰ ਪੂਰੀ ਤਰ੍ਹਾਂ ਹਾਈਜੈਕ ਕਰ ਦਿੱਤਾ ਜਾਏਗਾ ਰਾਜਨੀਤਿਕ ਲੋਕਾਂ ਦਾ। ਇਹ ਆਉਣ ਵਾਲਾ ਟਾਈਮ ਸਾਡੇ ਸਾਹਮਣੇ ਹੋਏਗਾ, ਉਹਦੀ ਤਿਆਰੀਆਂ ਚੱਲ ਰਹੀਆਂ। ਦੇਖੋ, ਜਿੰਨਾ ਵੀ ਰਾਜਨੀਤਿਕ ਤਬਕਾ ਬ੍ਰਾਹਮਣਵਾਦ ਹੈ, ਸਿੱਖੀ ਦੀਆਂ ਤਿੰਨ ਸ਼ਹਾਦਤਾਂ ਨੂੰ ਇਹਨਾਂ ਨੇ ਆਪਣੇ ਫੇਵਰ ਦੇ ਵਿੱਚ ਕਰਨ ਦੀ ਪੂਰੀ ਤਾਕਤ ਲੱਗੀ ਹੋਈ ਹੈ।
ਪਹਿਲੀ ਸ਼ਹਾਦਤ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ। ਉਹਨੂੰ ਪੂਰੀ ਤਰ੍ਹਾਂ ਆਪਣੇ ਫੇਵਰ 'ਚ ਕਿ ਇਹ ਸਾਡੇ ਇਹ ਹਿੰਦੂ ਕੌਮ ਨੂੰ ਬਚਾਉਣ ਵਾਸਤੇ ਜਾਂ ਹਿੰਦੂਆਂ ਵਾਸਤੇ ਜਾਂ ਇਹਨਾਂ ਵਾਸਤੇ ਕੀਤੀ ਗਈ ਹੈ। ਉਹ ਸਾਰਾ ਜਿਹੜਾ ਵੀਰ ਬਾਲ ਦਿਵਸ ਔਰ ਇਹ ਸਭ ਕੀਤਾ ਗਿਆ, ਉਸੀ ਉਹ ਪਿੱਛੇ ਸਾਰਾ ਉਹ ਉਹ ਪਲੈਨਿੰਗ ਹੈ ਉਸ ਸ਼ਹਾਦਤ ਨੂੰ ਆਪਣੇ ਫੇਵਰ 'ਚ ਕਰਨ ਦੀ। ਔਰ ਦੂਸਰੀ ਸ਼ਹਾਦਤ ਹੈ ਬੰਦਾ ਸਿੰਘ ਬਹਾਦਰ ਦੀ। ਉਹਨਾਂ ਵੀ ਬੰਦਾ ਬੈਰਾਗੀ ਔਰ ਇਹ ਉਹ ਕਰਕੇ ਕਿ ਇਹ ਸਾਡੇ ਉਹਦੇ ਵਿੱਚੋਂ ਵਾਸਤੇ ਜਾਂ ਇਸ ਤਰੀਕੇ ਨਾਲ ਇਹ ਬੰਦਾ ਬੈਰਾਗੀ ਦੀ ਸ਼ਹਾਦਤ ਨੂੰ ਉਸ ਢੰਗ ਨਾਲ ਮਨਾਇਆ ਗਿਆ, ਔਰ ਸਾਹਿਬਜ਼ਾਦੇ ਦੀ ਸ਼ਹਾਦਤ ਔਰ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਔਰ ਤੀਜੀ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ। ਇਹ ਤਿੰਨ ਵੱਡੀਆਂ ਸ਼ਹਾਦਤਾਂ ਜਿਹੜੀਆਂ ਨਾ, ਇਹ ਉਸ ਢੰਗ ਦੇ ਨਾਲ ਹਾਈਜੈਕ ਕਰਨ ਦੀ ਪੂਰੀ ਪਲੈਨਿੰਗ, ਪੂਰੀ ਕੋਸ਼ਿਸ਼ ਕਈ ਸਾਲਾਂ ਤੋਂ ਚੱਲਦੀ ਪਈ ਹੈ। ਇਸ ਸਾਲ ਕਿਉਂਕਿ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ, ਇਹਨੂੰ ਹੋਰ ਵੱਡੇ ਪੱਧਰ 'ਤੇ ਕਰਨ ਦੀ ਤਿਆਰੀਆਂ ਚੱਲ ਰਹੀਆਂ ਔਰ ਆਉਣ ਵਾਲੇ ਟਾਈਮ 'ਚ ਇਹ ਹੋਣਾ ਹੀ ਹੋਣਾ। ਲੇਕਿਨ ਸਾਡਾ ਜੋ ਫਰਜ਼ ਬਣਦਾ ਉਹ ਇਹੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨ ਔਰ ਉਹਨਾਂ ਦੀ ਬਾਣੀ ਨੂੰ ਅਸੀਂ ਆਪਣੇ ਤੌਰ ਦੇ ਉੱਤੇ ਕਿੰਨਾ ਅਸੀਂ ਖੋਜ ਕਰ ਸਕਦੇ ਹਾਂ, ਘੋਖ ਸਕਦੇ ਹਾਂ, ਉਹਦੀ ਵਿਚਾਰ ਕਰ ਸਕਦੇ ਹਾਂ, ਉਹਦੀ ਸਟੱਡੀ ਕਰ ਸਕਦੇ ਹਾਂ। ਉਹ ਸਟੱਡੀ ਕਰਕੇ ਅਸੀਂ ਆਪਣੇ ਜੀਵਨ ਨੂੰ ਸਵਾਰੀਏ ਔਰ ਆਪਣੇ ਆਸੇ-ਪਾਸੇ ਘਰ ਪਰਿਵਾਰ ਜਿੰਨੇ ਸਗੀ ਸੰਬੰਧੀ ਨੇ ਉਹਨਾਂ ਤੱਕ ਉਸ ਮੈਸੇਜ ਨੂੰ ਪਹੁੰਚਾਈਏ। ਇਹੀ ਸਾਡਾ ਸ਼ਤਾਬਦੀ ਮਨਾਇਆ ਜਿਹੜਾ ਇਹ ਸਫਲਾ ਹੋਏਗਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।